ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਅੱਜ ਜੋ ਤੁਹਾਨੂੰ ਦੱਸਣ ਲੱਗੀ ਹਾਂ, ਛੋਟੇ ਛੋਟੇ ਪੰਜ ਚੀਜ਼ਾਂ ਨੇ, ਤੁਸੀਂ ਉਹ ਸਿਰਹਾਣੇ ਦੇ ਨੀਚੇ ਰੱਖਣੀਆਂ ਨੇ, ਜਿਹਦੇ ਨਾਲ ਤੁਹਾਨੂੰ ਜੇ ਨਜ਼ਰ ਲੱਗੀ, ਜਿਵੇਂ ਤੁਸੀਂ ਬਾਹਰ ਨਿਕਲਦੇ ਹੋ, ਅੱਜ ਕੱਲ੍ਹ ਮੁੰਡੇ ਦੇਖੋ, ਹਰ ਇੱਕ ਮੁੰਡੇ ਕੋਲੇ ਚੰਗੀ ਸੈਲਟੀ ਤੇ ਚੰਗੇ ਵਧੀਆ ਕੱਪੜੇ ਪਾ ਕੇ ਬਾਹਰ ਨਿਕਲਦੇ ਨੇ। ਲੋਕਾਂ ਦੀ ਇੱਕ ਆਦਤ ਹੁੰਦੀ ਆ, ਹਾਏ ਨੀ ਮੈਂ ਮਰ ਜਾਂ, ਸਾਰੀ ਦਿਹਾੜੀ ਮੋਟਰਸਾਈਕਲ ਨਹੀਂ ਖੜ੍ਹਾਉਂਦਾ, ਕੰਨ ਨਾਲੋਂ ਮੋਬਾਇਲ ਨਹੀਂ ਲਾਹੁੰਦਾ, ਨੀ ਮੈਂ ਮਰ ਜਾਂ, ਕਿੰਨੇ ਸੋਹਣੇ ਕੱਪੜੇ ਪਾਉਂਦਾ, ਨੀ ਵਿਹਲੜ। ਚਾਹੇ ਅਗਲਾ ਕਿਸੇ ਕੰਮ ਲਈ ਮੋਟਰਸਾਈਕਲ ਚੱਕਦਾ ਹੋਵੇ, ਇਹ ਇੱਕ ਆਮ ਜਿਹੀ ਲੋਕਾਂ ਦੀ ਗੱਲ ਆ, ਹੌਕਾ ਐਡਾ ਲੈਣਾ ਦਸ ਗਜ ਦਾ। ਤੁਹਾਨੂੰ ਉਸ ਚੀਜ਼ ਦਾ ਪਤਾ ਨਹੀਂ। ਦੇਖੋ, ਸਾਰਿਆਂ ਦੀ ਨਜ਼ਰ ਨਹੀਂ ਭੈੜੀ ਹੁੰਦੀ, ਚਾਹੇ ਕਈ ਕਹਿ ਵੀ ਦੇਣ ਇਹ ਗੱਲ, ਉਹਨਾਂ ਦੀ ਨਜ਼ਰ ਨਹੀਂ ਲੱਗਦੀ। ਕਈ ਬੰਦਿਆਂ ਦੀ ਨਜ਼ਰ ਇਹੋ ਜਿਹੀ ਹੁੰਦੀ ਆ, ਜੇ ਤੁਹਾਡੀ ਮੱਝ ਇੱਕ ਟਾਈਮ ਦਾ ਦਸ ਲੀਟਰ ਦੁੱਧ ਦਿੰਦੀ ਆ, ਮੈਂ ਗਰੰਟੀ ਨਾਲ ਕਹਿੰਦੀ ਆ, ਜੇ ਕਿਸੇ ਭੈੜੇ ਬੰਦੇ ਦੀ ਉਹ ਨਿਗਾਹ ਚੜ੍ਹ ਗਈ ਨਾ, ਦੁੱਧ ਤੁਹਾਡਾ ਹੱਥ ਨੂੰ ਪਾਈਆ ਵੀ ਨਹੀਂ ਬਾਲਟੀ 'ਚ ਦਿੰਦੀ, ਖੀਰ ਨੂੰ ਬੁੱਚੜਾਂ ਨੂੰ ਦੇਣੀ ਪੈਂਦੀ ਆ। ਸਾਡੇ ਨਾਲ ਇਹ ਕੰਮ ਹੋਇਆ ਅੱਜ ਤੋਂ ਤਿੰਨ ਸਾਲ ਪਹਿਲਾਂ, ਹਾਂ, ਤਿੰਨ ਚਾਰ ਸਾਲ ਹੋ ਗਏ ਜਦ ਸਾਡੇ ਨਾਲ ਇਹ ਕੰਮ ਹੋਇਆ ਸੀ। ਅਸੀਂ ਆਪਣੀ ਅੱਖੀਂ ਦੇਖਿਆ ਨਜ਼ਰ ਇਹ ਲੱਗਦੀ। ਅਤੇ ਬਾਕੀ ਨਜ਼ਰ ਦਾ ਕੋਈ ਇਹ ਨਹੀਂ, ਬਜ਼ੁਰਗ ਤੋਂ ਲੈ ਕੇ ਬੱਚੇ ਤੱਕ ਲੱਗਦੀ ਆ, ਕਿਉਂ ਕਈ ਬੱਚੇ ਵੀ ਬਹੁਤ ਸੋਹਣੇ ਨੇ, ਬੱਚਿਆਂ ਦਾ ਲੱਗਦੀ ਉਹ ਲੱਗਦੀ ਆ। ਕਈ ਬਜ਼ੁਰਗਾਂ ਦੀ ਪਰਸਨੈਲਿਟੀ ਇੰਨੀ ਕੁ ਹੁੰਦੀ ਆ, ਲੋਕੀ ਉਹਨਾਂ ਨੂੰ ਦੇਖ ਕੇ ਵੀ ਹੌਕਾ ਲੈਂਦੇ ਨੇ। ਇਹ ਗੱਲ ਵੀ ਮੈਂ ਗਰੰਟੀ ਨਾਲ ਕਹਿੰਦੀ ਹਾਂ, ਉਮਰ ਦਾ ਕੋਈ ਲਿਹਾਜ਼ ਨਹੀਂ, ਤੁਹਾਡੇ ਕਾਰੋਬਾਰ ਨੂੰ ਵੀ ਲੱਗ ਸਕਦੀ, ਤੁਹਾਡੇ ਬਿਜ਼ਨਸ ਨੂੰ ਵੀ ਲੱਗ ਸਕਦੀ ਆ, ਤੁਹਾਡੇ ਘਰ ਮਕਾਨ ਨੂੰ, ਤੁਹਾਡੇ ਪਿਆਰ ਨੂੰ, ਤੁਹਾਡੇ ਘਰ ਦੇ ਵਿੱਚ ਜਾਂ ਫਿਰ ਕੋਈ ਨਕਾਰ ਆਤਮਾ ਜਾਂ ਕਿਸੇ ਦਾ ਕੀਤਾ ਕਰਾਇਆ ਕੁਝ ਕਿਸੇ ਵੀ ਕਿਸਮ ਦਾ, ਜਾਂ ਫਿਰ ਤੁਹਾਡੇ ਵਿੱਚ ਹਰ ਟਾਈਮ ਕਲੇਸ਼ ਪਰਿਵਾਰ ਦੇ ਵਿੱਚ, ਜਾਂ ਫਿਰ ਪਤੀ ਪਤਨੀ ਦਾ ਝਗੜਾ, ਜਾਂ ਫਿਰ ਤੁਹਾਡੇ ਪਿਆਰ ਦੇ ਵਿੱਚ ਗੜਬੜ, ਹਰ ਵਕਤ ਸ਼ੱਕ ਕਰਨੀ ਇੱਕ ਦੂਜੇ ਉੱਤੇ। ਕਈ ਗੱਲਾਂ ਨੇ ਇਹੋ ਜਿਹੀਆਂ ਛੋਟੀਆਂ ਛੋਟੀਆਂ ਜਿਹੜੀਆਂ ਸਾਨੂੰ ਸਮਝ ਤੋਂ ਬਾਹਰ ਹੋ ਜਾਂਦੀਆਂ ਨੇ ਵੀ ਇਹਨਾਂ ਦਾ ਹੱਲ ਕੀ ਕਰੀਏ। ਦੇਖੋ, ਹੱਲ ਹਰ ਇੱਕ ਚੀਜ਼ ਦਾ, ਤੁਸੀਂ ਇੱਕ ਗੱਲ ਦੇਖ ਲਿਓ, ਜਿੰਨੀ ਆਮ ਲੋਕਾਂ ਦੇ ਘਰੇ ਲੜਾਈ ਝਗੜਾ ਹੁੰਦੇ ਨੇ, ਓਨੇ ਮਹਾਜਨਾਂ ਦੇ ਘਰੇ ਨਹੀਂ ਹੁੰਦੇ। ਜਿਹੜੇ ਮਹਾਜਨ ਉਸ ਚੀਜ਼ ਨੂੰ ਮੰਨਦੇ ਨੇ, ਹਿੰਦੂ ਲੋਕ, ਅੱਜ ਕੱਲ੍ਹ ਹਿੰਦੂ ਵੀ ਬਹੁਤ ਮੀਟ ਸ਼ਰਾਬ ਆਂਡਾ ਖਾਂਦੇ ਨੇ, ਉਹਨਾਂ ਦੇ ਘਰ ਨੂੰ ਛੱਡ ਕੇ ਕਹਿੰਦੀ ਹਾਂ ਮੈਂ, ਜਿਹੜੇ ਵੈਸ਼ਨੂੰ ਪਰਿਵਾਰ ਨੇ ਹਿੰਦੂ ਅਤੇ ਗੁਰਸਿੱਖ ਆਪਣੇ, ਸੋਰੀ, ਆਪਣੇ ਪੂਰੀ ਵਿਧੀ ਵਿਧਾਨ ਦੇ ਨਾਲ ਉਹ ਸਾਰਾ ਕੁਝ ਕਰ ਰਹੇ ਨੇ, ਉਹਨਾਂ ਦੇ ਵਿਗੜੇ ਹੋਏ ਬੱਚੇ ਵੀ ਠੀਕ ਹੋ ਜਾਂਦੇ ਨੇ।
ਤੇ ਮਹਾਜਨਾਂ ਦੇ ਬੱਚਾ ਮੈਂ ਇੱਕ ਵਾਰੀ ਦੇਖਿਆ ਕਿੰਨਾ ਵਿਗੜ ਜਾਵੇ, ਫਿਰ ਵੀ ਦੁਕਾਨ ਸਾਂਭਦਾ ਉਹ। ਉਹ ਆਪਦੇ ਪਿਤਾ ਦਾ ਕਾਰੋਬਾਰ ਸਾਂਭਦਾ, ਭਾਵੇਂ ਉਹ ਵਪਾਰ ਕਰਦਾ, ਭਾਵੇਂ ਉਹ ਦੁਕਾਨ ਕਰਦਾ, ਭਾਵੇਂ ਉਹ ਕੋਈ ਬਿਜ਼ਨਸ ਕਰਦਾ, ਉਹਦਾ ਬੇਟਾ ਸਾਂਭ ਲੈਂਦਾ। ਪਰ ਜਿਹੜੇ ਸਾਡੇ ਬਾਕੀ ਦੀ ਜਾਤ ਬਰਾਦਰੀ, ਸਾਡੇ ਵਾਲੇ ਲਾਣਾ ਦੇ ਇੱਕ ਵਿਗੜ ਜਾਵੇ ਨਾ, ਮੈਂ ਕਹਿੰਦੀ ਹਾਂ ਦੇਖ ਦੇਖ ਕੇ ਕਈ ਕੁੱਲਾਂ ਵਿਗੜ ਜਾਂਦੀਆਂ ਨੇ। ਸੱਚੀ ਗੱਲ ਥੋੜ੍ਹੀ ਜਿਹੀ ਕੌੜੀ ਹੁੰਦੀ ਆ, ਕਿਉਂ ਮੈਂ ਗੱਲ ਘੁਮਾ ਫਿਰਾ ਕੇ ਤਾਂ ਕਹਿਣੀ ਨਹੀਂ, ਸਿੱਧੀ ਸਪਸ਼ਟ ਲਫ਼ਜ਼ਾਂ 'ਚ ਕਹਿਣੀ, ਜਿਹੋ ਜਿਹਾ ਕੁਝ ਮੈਂ ਦੇਖਦੀ ਹਾਂ ਉਹੀ ਕੁਝ ਮੈਂ ਵੀਡੀਓ ਦੇ ਵਿੱਚ ਕਹਿਣੀ ਆ। ਬਾਕੀ ਰਹੀ ਉਪਾਅ ਵਾਲੀ ਗੱਲ, ਤੁਸੀਂ ਨਹਿਰ 'ਤੇ ਚਲੇ ਜਾਓ ਵੀ ਸਾਰੇ ਕਰਦੇ ਨੇ, ਆਪਾਂ ਕਿਸੇ ਦਾ ਨਾਂ ਤਾਂ ਨਹੀਂ ਲੈਣਾ, ਉੱਥੇ ਜਾ ਕੇ ਤੁਸੀਂ ਗਿਣਤੀ ਕਰ ਲਿਓ ਵੀ ਕੌਣ ਨਹੀਂ ਕਰਦਾ ਉਪਾਅ। ਨਾਰੀਅਲ ਪਤਾ ਨਹੀਂ ਕੀ ਕੀ ਸੁੱਟੀ ਜਾਂਦੇ ਨੇ ਨਹਿਰ ਦੇ ਵਿੱਚ ਲਿਜਾ ਕੇ। ਪਹਿਲੀ ਤਾਂ ਗੱਲ, ਮੈਂ ਨਹਿਰ ਦੇ ਵਿੱਚ ਸੁੱਟਣ ਨੂੰ ਤੁਹਾਨੂੰ ਅੱਜ ਤੱਕ ਕੋਈ ਪਾ ਨਹੀਂ ਪਾਇਆ। ਮੈਂ ਜੋ ਵੀ ਪਾ ਪਾਉਂਦੀ ਹਾਂ ਤੁਹਾਡੇ ਘਰ ਦੇ ਅੰਦਰ ਕਰਨ ਲਈ ਕਰਵਾਉਂਦੀ ਹਾਂ। ਦੂਜੀ ਗੱਲ, ਮੈਂ ਕਿਸੇ ਦਾ ਬੁਰੇ ਦਾ ਕੋਈ ਟੋਟਕਾ ਨਹੀਂ ਪਾਇਆ ਵੀ ਕਿਸੇ ਦਾ ਬੁਰਾ ਹੋ ਜਾਵੇ, ਨਾ ਹੀ ਆਪਾਂ ਬੁਰੇ ਬਾਰੇ ਸੋਚਣਾ। ਜੇ ਤੁਸੀਂ ਇਹਨਾਂ ਚੀਜ਼ਾਂ ਨਾਲ ਵੀ ਕਿਸੇ ਦਾ ਬੁਰਾ ਕਰਨਾ ਚਾਹੋਗੇ ਤਾਂ ਤੁ ਕਿਸੇ ਦਾ ਬੁਰਾ ਨਹੀਂ ਹੋਊਗਾ, ਤੁਹਾਡਾ ਹੀ ਹੋਊਗਾ। ਹਾਂ, ਕਿਸੇ ਨੂੰ ਸੁਧਾਰਨਾ ਚਾਹੁੰਦੇ ਹੋ ਉਹ ਠੀਕ ਆ, ਉਹ ਗੱਲ ਵੱਖਰੀ ਆ, ਸੁਧਰ ਜੂਗਾ ਅਗਲਾ। ਪਰ ਜੇ ਕਿਸੇ ਦੇ ਧੀ ਪੁੱਤ ਨੂੰ ਵਿਗਾੜਨਾ ਚਾਹੁੰਦੇ ਹੋ ਜਾਂ ਪੱਟਣਾ ਚਾਹੁੰਦੇ ਹੋ ਜਾਂ ਕਿਸੇ ਦਾ ਘਰ ਬਰਬਾਦ ਕਰਨਾ ਚਾਹੁੰਦੇ ਹੋ, ਉਹ ਨਹੀਂ ਹੋਊਗਾ, ਉਹ ਉਲਟਾ ਤੁਹਾਡੇ 'ਤੇ ਹੀ ਆਊਗਾ। ਕਿਉਂ ਮੈਂ ਉਹ ਚੀਜ਼ ਦੇਣੀ ਉਹ ਹੈ ਨਹੀਂ ਤੁਹਾਨੂੰ, ਕਿਸੇ ਨੂੰ ਵੀ ਨਹੀਂ ਦੇਣੀ। ਮੈਂ ਨਾ ਖੁਦ ਵਰਤਣੀ ਆ। ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਚੁੱਕਿਆ, ਬਹੁਤ ਮੇਰੇ ਨਾਲ ਹੋਇਆ, ਪਰ ਮੈਨੂੰ ਉਦੋਂ ਇਸ ਚੀਜ਼ ਦੀ ਨੌਲੇਜ ਨਹੀਂ ਸੀ। ਪਰ ਕਿਸੇ ਕੋਲੇ ਗਏ ਵੀ ਸੀ, ਉਹਨੇ ਦੱਸ ਵੀ ਦਿੱਤਾ ਵੀ ਮੋਟਰ 'ਤੇ ਤੇਰੇ ਬੇਟੇ ਨੂੰ ਸ਼ਰਾਬ ਕਾਲੀ ਮਾਤਾ ਦੇ ਚੜ੍ਹਾਵੇ ਦੀ ਪਿਆਤੀ, ਵੀ ਸ਼ਰਾਬ ਪਿਆਤੀ, ਅਤੇ ਉਹਦੇ ਵਿੱਚ ਚਲੋ ਇੱਕ ਦੋ ਨੂੰ ਪੁੱਛਿਆ, ਕੋਈ ਫਾਇਦਾ ਨਾ ਹੋਇਆ, ਮਨ ਉਸ ਚੀਜ਼ ਨੂੰ ਨਹੀਂ ਸੰਭਲਿਆ ਵੀ ਚੱਲ ਬੇਟਾ ਠੀਕ ਆ, ਪਰ ਰਿਜ਼ਲਟ ਬਹੁਤ ਵੱਡਾ ਨਿਕਲਿਆ ਦਾ। ਮੈਂ ਬਹੁਤ ਵੱਡਾ ਮਤਲਬ ਮੇਰੇ ਨਾਲ ਹੋਇਆ। ਮੈਂ ਇਹ ਕਹਿੰਦੀ ਹਾਂ ਕਿਸੇ ਮੇਰੀ ਭੈਣ ਨਾਲ, ਕਿਸੇ ਮੇਰੇ ਵੀਰ ਨਾਲ, ਕਿਸੇ ਮੇਰੀ ਧੀ ਭੈਣ ਨਾਲ ਇਹ ਕੰਮ ਨਾ ਹੋਵੇ। ਦੇਖੋ, ਅਸੀਂ ਜਦੋਂ ਕੋਈ ਸਾਨੂੰ ਕਹਿੰਦਾ ਵੀ ਇੰਨੇ ਪੈਸੇ ਲੱਗਣਗੇ, ਪਹਿਲਾਂ ਸਾਨੂੰ ਗਿਆਰਾਂ ਸੌ ਦੇ ਵਿੱਚ ਭਮੋਲਦੇ ਨੇ, ਫਿਰ ਹੌਲੀ ਹੌਲੀ ਵੱਧਦੇ ਵੱਧਦੇ ਅਸੀਂ ਨਾ ਛੱਡਣ ਜੋਗੇ ਨਾ ਕਰਨ ਜੋਗੇ, ਫਿਰ ਇੱਕ ਹੋਰ ਇੱਕ ਹੋਰ ਇੱਕ ਹੋਰ ਕਰਦੇ ਕਰਦੇ ਸਾਨੂੰ ਡੇਢ ਪੌਣੇ ਦੋ ਢਾਈ ਲੱਖ 'ਚ ਲੈ ਜਾਂਦੇ ਨੇ। ਨਾ ਅਸੀਂ ਖਹਿੜਾ ਛਡਾਉਣ ਜੋਗੇ ਰਹਿੰਦੇ ਹਾਂ, ਚੱਕੀ ਦੇ ਵਿੱਚ ਜਿਵੇਂ ਦਾਣੇ ਆਏ ਹੁੰਦੇ ਨਾ ਉਹ ਬਾਹਰ ਨਿਕਲਦੇ ਨੇ ਜਿੰਨਾ ਚਿਰ ਪੀਸੇ ਨਹੀਂ ਜਾਂਦੇ। ਇਹਦੇ ਵਿੱਚ ਹੁਣ ਇਹੀ ਆ, ਦੇਖੋ ਮੈਂ ਤਾਂ ਇਹੀ ਦੇਖੋ ਗਰੀਬ ਜਨਤਾ ਦਾ ਭਲਾ ਕਰਦੀ ਹਾਂ, ਜਿਹੜੇ ਲੋਕ ਪੈਸੇ ਨਹੀਂ ਲੱਗ ਸਕਦੇ। ਦੇਖੋ ਜਿਹੜੇ ਭਾਈ ਅਮੀਰ ਲੋਕ ਨੇ ਉਹ ਤਾਂ ਸੋਨਾ ਚਾਂਦੀ ਦਾ ਵੀ ਹਵਨ ਕਰਦੇ ਨੇ, ਅੱਜ ਕੱਲ੍ਹ ਹੁਣ ਜਿਵੇਂ ਆ ਤਿਉਹਾਰ ਚੱਲਦੇ ਨੇ, ਜਿਨ੍ਹਾਂ ਨੂੰ ਆਪਾਂ ਨਵਰਾਤੇ ਕਹਿੰਦੇ ਆ, ਨਵਰਾਤਿਆਂ ਦੇ ਵਿੱਚ ਹਵਨ ਹੁੰਦੇ ਨੇ ਸੋਨੇ ਚਾਂਦੀ ਦੇ। ਜਿਹੜੇ ਤੁਸੀਂ ਕਹਿੰਦੇ ਹੋ ਐਡ ਐਡੀਆਂ ਗੱਡੀਆਂ ਨੇ, ਐਡ ਐਡੀਆਂ ਕੋਠੀਆਂ ਨੇ, ਇੰਨੇ ਇੰਨੇ ਪੈਸੇ ਨੇ, ਐਨੇ ਇੰਨੀ ਪ੍ਰਾਪਰਟੀ ਹੈ, ਜਿਨ੍ਹਾਂ ਨੂੰ ਪਤਾ ਹੀ ਨਹੀਂਗਾ, ਉਹ ਅੱਜ ਕੱਲ੍ਹ ਆ ਕੇ ਸੋਨੇ ਚਾਂਦੀ ਦੇ ਹਵਨ ਕਰਦੇ ਨੇ। ਆਪਾਂ ਕਰ ਲਾਂਗੇ? ਆਪਾਂ ਕੀ ਪਾਈਆ ਚੀਜ਼ ਲੈਣ ਤੋਂ ਵੀ ਹੱਥ ਸੰਕੋਚ ਕਰਦੇ ਹਾਂ, ਕਿਉਂ ਸਾਡੇ ਕੋਲੇ ਇੰਨੇ ਪੈਸੇ ਨਹੀਂ ਹੁੰਦੇ ਹੈਗੇ। ਇਹ ਭਾਈ ਗਰੀਬਾਂ ਵਾਸਤੇ ਆ, ਜਿਹੜੇ ਗਰੀਬ ਸੋਚਦੇ ਰਹਿ ਜਾਂਦੇ ਨੇ ਜੇ ਸਾਡੇ ਕੋਲੇ ਪੈਸਾ ਹੁੰਦਾ ਅਸੀਂ ਪਾ ਕਰ ਲੈਂਦੇ। ਦੇਖੋ, ਇਹ ਮੈਂ ਆਪਣੇ ਛੋਟੇ ਪਰਿਵਾਰਾਂ ਲਈ ਦੇ ਰਹੀ ਹਾਂ ਜਿਨ੍ਹਾਂ ਕੋਲੇ ਪੈਸਾ ਹੈ ਨਹੀਂ ਲਾਉਣ ਵਾਸਤੇ, ਹੈ ਕਿ ਨਹੀਂ? ਕਈ ਵਿੱਚ ਇਹੋ ਜਿਹੇ ਵੀ ਨੇ ਮੇਰੇ ਬੱਚੇ ਬੱਚੀਆਂ ਭੈਣ ਭਰਾ ਜਿਹੜੇ ਦੋ ਟਾਈਮ ਦੀ ਰੋਟੀ ਤੋਂ ਵੀ ਤਰਸਦੇ ਨੇ। ਦੇਖੋ, ਇਹ ਛੋਟੇ ਛੋਟੇ ਪਾ ਨੇ, ਉਹ ਮਹਿੰਗੇ ਪਾ ਕਿੱਥੋਂ ਕਰਨਗੇ? ਪਹਿਲੀ ਤਾਂ ਅੱਜ ਕੱਲ੍ਹ ਗਿਆਰਾਂ ਸੌ ਦਾ ਫੀਸ ਰੱਖੀ ਹੋਈ ਆ, ਕਿਹੜਾ ਜਾ ਕੇ ਗਰੀਬ ਬੰਦਾ ਵੀ ਗਿਆਰਾਂ ਸੌ ਦੀ ਫੀਸ ਦੇ ਦੂਗਾ? ਤੇ ਕਰਦੇ ਜਾਂਦੇ ਸਾਰੇ ਨੇ, ਤੁਹਾਨੂੰ ਵੀ ਪਤਾ, ਦੁਕਾਨਾਂ ਨੇ, ਦੁਕਾਨਾਂ 'ਤੇ ਸਾਰੇ ਜਾਂਦੇ ਨੇ। ਤੁਸੀਂ ਜਾ ਕੇ ਦੇਖ ਲਿਓ, ਪੰਜ ਪੰਜ ਸੌ ਬੰਦਾ ਬੈਠਾ ਹੁੰਦਾ, ਮੈਂ ਨਾਂ ਤਾਂ ਨਹੀਂ ਲੈਣਾ, ਇੱਕ ਇੱਕ ਜਗ੍ਹਾ 'ਤੇ ਹਜ਼ਾਰ ਹਜ਼ਾਰ ਬੰਦਾ ਬੈਠਾ ਹੁੰਦਾ, ਉਹਦੇ ਵਿੱਚ ਸਾਰੇ ਹੀ ਹੁੰਦੇ ਨੇ ਲੋਕ, ਸਾਰੇ ਧਰਮਾਂ ਦੇ ਹੁੰਦੇ ਨੇ, ਇੱਕ ਧਰਮ ਦੇ ਨਹੀਂ ਹੁੰਦੇ ਵੀ ਇਕੱਲੇ ਹਿੰਦੂ ਹੁੰਦੇ ਨੇ। ਪਰ ਮੈਨੂੰ ਹਿੰਦੂ ਮੇਰੇ ਭੈਣ ਭਰਾਵਾਂ ਨੇ, ਮੇਰੇ ਬੇਟੇ ਬੇਟੀ ਨੇ ਕਦੇ ਇਹ ਗੱਲ ਨਹੀਂ ਕਹੀ ਜੀ ਇਹ ਤਾਂ ਹਿੰਦੂਆਂ ਦਾ ਤੁਸੀਂ ਕਿਉਂ ਪਾਉਂਦੇ ਹੋ, ਤੁਸੀਂ ਪਾ ਕਿਉਂ ਪਾਉਂਦੇ ਹੋ ਜੀ, ਇਹ ਤਾਂ ਹਿੰਦੂਆਂ ਦੇ ਨੇ। ਨਾ, ਉਹਨਾਂ ਨੇ ਮੈਨੂੰ ਕਦੇ ਨਹੀਂ ਕਿਹਾ ਇਹ ਗੱਲ, ਹੈ ਕਿ ਨਹੀਂ? ਕੋਈ ਕਿਸੇ ਦੀ ਚੀਜ਼ ਖਰੀਦੀ ਨਹੀਂ ਹੁੰਦੀ ਹੈਗੀ ਵੀ ਇਹ ਹਿੰਦੂਆਂ ਦੇ ਨੇ, ਜਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਉਹ ਇਕੱਲੇ ਸਿੱਖਾਂ ਦਾ, ਉਹਨੂੰ ਹਿੰਦੂ ਵੀ ਪੜ੍ਹ ਸਕਦੇ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਖੱਤਰੀਆਂ ਦੇ ਘਰ ਦਾ ਜਨਮ ਹੋਇਆ। ਖੱਤਰੀ ਕੌਣ ਹੈ? ਮਹਾਜਨ, ਹੈ ਕਿ ਨਹੀਂ? ਤੇ ਜੱਟ ਹੋਇਆ ਧੰਨਾ ਭਗਤ, ਉਹਨੇ ਦੇਖੋ ਪੱਥਰ ਚੋਂ ਰੱਬ ਪਾ ਲਿਆ ਸੀ। ਦੇਖੋ, ਹੈ ਸਭ ਕੁਝ, ਪਰ ਇਹ ਧਰਮਾਂ ਪਿੱਛੇ ਨਾ ਲੜਿਆ ਕਰੋ, ਧਰਮਾਂ ਤੋਂ ਉੱਪਰ ਉੱਠੋ। ਧਰਮਾਂ ਪਿੱਛੇ ਤਾਂ ਬਹੁਤ ਕੁਝ ਹੋ ਗਿਆ, ਬਹੁਤ ਲੜਾਈਆਂ ਹੋਈਆਂ ਨੇ। ਜਿਹੜੇ ਧਰਮ ਦੇ ਵਿੱਚ ਹੈਗੇ ਉਸ ਧਰਮ ਦੇ ਵਿੱਚ ਪ੍ਰਤੱਖ ਰਹੋ, ਆਪਦੇ ਧਰਮ ਦੀ ਰੱਖਿਆ ਕਰੋ, ਪਰ ਦੂਜੇ ਦੇ ਕਿਸੇ ਦੇ ਧਰਮ ਨੂੰ ਸਾਨੂੰ ਉਂਗਲੀ ਚੱਕਣ ਦਾ ਹੱਕ ਨਹੀਂ ਹੈ। ਕਿਸੇ ਦਾ ਅਸੀਂ ਗੁਰਦੁਆਰਾ ਢਾਹ ਦਈਏ, ਕਿਸੇ ਦੀ ਮਸੀਤ ਢਾਹ ਦਈਏ, ਕਿਸੇ ਦਾ ਮੰਦਰ ਢਾਹ ਦਈਏ, ਇਹ ਸਾਨੂੰ ਹੱਕ ਨਹੀਂ ਹੈਗਾ। ਬੁੱਲੇ ਸ਼ਾਹ ਨੇ ਕਿਹਾ ਸੀ, ਵੈਸੇ ਤਾਂ ਜਿਹੜਾ ਰੱਬ ਆ ਉਹ ਸਾਡੇ ਅੰਦਰ ਆ, ਕਹਿੰਦਾ ਮੰਦਰ ਢਾਹ ਦੀਂ, ਮਸੀਤ ਢਾਹ ਦੀਂ, ਢਾਹੀਂ ਨਾ ਇੱਕ ਦਿਲ ਬੰਦੇ ਦਾ, ਜਿੱਥੇ ਕਹਿੰਦਾ ਯਾਰ ਦਿਲਾਂ ਦਾ ਰਹਿੰਦਾ। ਯਾਰ ਉਹਨੇ ਬੁਲਟ ਤੇ ਮੋਟਰਸਾਈਕਲ ਵਾਰ ਜਿਹੜੇ ਪਟਾਕੇ ਮਾਰਦੇ ਨੇ ਇਹਨਾਂ ਨੂੰ ਨਹੀਂ ਸੀ ਕਿਹਾ, ਉਹ ਅਕਾਲ ਪੁਰਖ ਨੂੰ ਕਿਹਾ ਸੀ। ਹੁਣ ਆਪਾਂ ਉੱਥੇ ਹੀ ਗੱਲ ਲੈ ਕੇ ਆਉਂਦੇ ਹਾਂ ਛੋਟੇ ਛੋਟੇ ਪਾਂ ਵਾਲੀ। ਤੁਸੀਂ ਕੀ ਕਰਨਾ, ਇਹ ਸ਼ਨੀਵਾਰ ਵਾਲੇ ਦਿਨ, ਸ਼ਨੀਵਾਰ ਵਾਲੇ ਦਿਨ ਤੁਸੀਂ ਕਰਨਾ ਛੋਟੇ ਛੋਟੇ ਜਿਹੇ ਕੰਮ ਨੇ।
ਮੈਂ ਤੁਹਾਨੂੰ ਦੱਸਦੀ, ਚੰਗੀ ਤਰ੍ਹਾਂ ਦੱਸੂ, ਫਿਰ ਕਈ ਵਾਰ ਤੁਸੀਂ ਪੁੱਛਦੇ ਹੋ ਵੀ ਕੀ ਰਹਿ ਗਿਆ ਜੀ, ਇੱਥੋਂ ਸਾਨੂੰ ਪਤਾ ਨਹੀਂ ਲੱਗਿਆ ਹੈਗਾ ਹੈ ਕਿ ਨਹੀਂ। ਤੇ ਸਾਰਾ ਕੁਝ ਤੁਹਾਨੂੰ ਮੈਂ ਸਮਾਰ ਚੀਜ਼ ਦੱਸੂਗੀ। ਇਹ ਹੈਗਾ ਸ਼ੁੱਕਰਵਾਰ ਦਾ ਤੇ ਇਹ ਹੈਗਾ ਸ਼ਨੀਵਾਰ ਦਾ। ਹਾਂਜੀ, ਤੁਸੀਂ ਲੌਂਗ ਰੱਖਣੇ ਨੇ ਸਿਰਹਾਣੇ ਥੱਲੇ ਗਿਆਰਾਂ। ਇਹ ਹੈਗਾ ਨਜ਼ਰ ਵਗੈਰਾ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ। ਦੂਜੀ ਹੈਗੀ ਆ ਕਾਲੀ ਮਿਰਚ, ਇਹ ਵੀ ਤੁਸੀਂ ਪੰਜ ਸੱਤ ਲੈ ਲੈਣੀਆਂ ਨੇ। ਤੀਜੀ ਹੈਗੀ ਆ ਹਲਦੀ ਪੀਸੀ ਹੋਈ। ਚੌਥੇ ਹੈਗੇ ਨੇ ਇਹ ਹਲਦੀ, ਜਿਵੇਂ ਰਿਸ਼ਤੇਦਾਰਾਂ 'ਚ ਤਰਾੜ ਪੈ ਜਾਂਦੀ ਆ, ਪਤੀ ਪਤਨੀ ਦੇ ਵਿੱਚ ਫਰਕ ਪੈ ਜਾਂਦਾ ਜਾਂ ਕਿਸੇ ਹੋਰ ਰਿਸ਼ਤੇ ਦੇ ਵਿੱਚ। ਤੇ ਚੌਥੀ ਚੀਜ਼ ਆਪਣੇ ਕੋਲੇ ਹਰੀ ਇਲਾਇਚੀ, ਥੋੜ੍ਹੀਆਂ ਜਿਹੀਆਂ ਹਰੀਆਂ ਇਲਾਇਚੀਆਂ ਰੱਖਣੀਆਂ ਨੇ। ਇਹਦੇ ਨਾਲ ਤੁਹਾਡੇ ਕੋਲੇ ਧਨ ਆਊਗਾ, ਤੁਹਾਨੂੰ ਅਮੀਰ ਬਣਾਊਗਾ। ਤੇ ਪੰਜਵੀਂ ਚੀਜ਼ ਆ ਦਾਲਚੀਨੀ। ਇਹ ਤੁਹਾਡੀ ਜੋ ਕਿਸਮਤ ਬੰਦ ਹੋਈ ਹੁੰਦੀ ਹੈ, ਜਿਹੜਾ ਕਹਿੰਦੇ ਨੇ ਮੇਰਾ ਕੋਈ ਕਾਰੋਬਾਰ ਨਹੀਂ ਚੱਲਦਾ, ਮੈਨੂੰ ਕੋਈ ਨੌਕਰੀ ਨਹੀਂ ਮਿਲਦੀ, ਇਹ ਤੁਹਾਡੀ ਕਿਸਮਤ ਦਾ ਬੰਦ ਤਾਲਾ ਖੋਲ੍ਹੇਗੀ। ਇਹ ਪੰਜਾਂ ਚੀਜ਼ਾਂ ਨੂੰ ਤੁਸੀਂ ਆਪਦੇ ਸਿਰਹਾਣੇ ਥੱਲੇ ਰੱਖਣਾ। ਦੇਖੋ, ਇਹ ਖਰਾਬ ਹੋਣ ਵਾਲੀਆਂ ਚੀਜ਼ਾਂ ਤਾਂ ਹੈ ਨਹੀਂ ਗੀਆਂ, ਕਦੇ ਇਹਨਾਂ ਨੂੰ ਕੱਢਣਾ ਨਹੀਂ, ਸਿਰਹਾਣੇ ਦੇ ਨੀਚੇ ਰੱਖਣੀ ਨੇ ਚੀਜ਼ਾਂ। ਦਿਨ ਪਰ ਦਿਨ ਤੁਹਾਨੂੰ ਹੌਲੀ ਹੌਲੀ ਫਰਕ ਪੈਂਦਾ ਰਹੂ। ਇਹਨਾਂ ਨੂੰ ਇਕਤਾਲੀ ਦਿਨਾਂ ਬਾਅਦ ਜਾਂ ਚਾਲੀ ਦਿਨਾਂ ਬਾਅਦ ਬਦਲਦੇ ਰਹਿਣਾ ਵਾ, ਫਿਰ ਹੋਰ ਬੰਨ੍ਹ ਲੈਣੀਆਂ ਨੇ। ਕੋਈ ਇਹਦਾ ਦਿਨ ਦਾ ਨਹੀਂ, ਕੋਈ ਇਹਦੀ ਤਿੱਥ ਨਹੀਂ, ਰਾਤ ਨੂੰ ਬੰਨ੍ਹ ਲਓ ਕਿਸੇ ਵੀ ਦਿਨ, ਸ਼ਨੀਵਾਰ ਤੋਂ ਸ਼ੁਰੂ ਕਰ ਲਓ ਚਾਹੇ ਸ਼ੁੱਕਰਵਾਰ ਤੋਂ ਕਰ ਲਓ, ਜੋ ਵੀ ਤੁਹਾਨੂੰ ਦਿਨ ਚੰਗਾ ਲੱਗਦਾ ਤੁਸੀਂ ਕਰ ਸਕਦੇ ਹੋ। ਤੇ ਬਾਕੀ ਰਹੀ ਇਹਨਾਂ ਨੂੰ ਚਾਲੀ ਦਿਨਾਂ ਬਾਅਦ ਬਦਲਦੇ ਰਹੋ, ਦੇਖੋ ਚਮਤਕਾਰ ਕਿਵੇਂ ਕਿਸਮਤ ਚਮਕੂਗੀ। ਅੱਛਾ ਜੀ, ਠੀਕ ਆ। ਜੇ ਤੁਹਾਨੂੰ ਆਪਦੀ ਬੇਬੇ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਹੁੰਦੀਆਂ ਨੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋਹਣੇ ਸੋਹਣੇ ਮੇਰੇ ਪੁੱਤ ਕਮੈਂਟ ਲਿਖਿਆ ਕਰੋ। ਦੇਖੋ, ਕਿਸੇ ਦੀ ਦੁਰਸੀਸ ਨਾ ਲਿਆ ਕਰੋ, ਪਤਾ ਨਹੀਂ ਕਿਹੜੇ ਬੰਦੇ ਦੀ ਕਿਹੜੀ ਦੁਰਸੀਸ ਲੈ ਕੇ ਬੈਠ ਜਾਂਦੀ ਹੁੰਦੀ ਆ। ਹਰ ਇੱਕ ਬੰਦੇ ਤੋਂ ਅਸੀਸ ਲਓ। ਠੀਕ ਆ ਜੀ।